ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਸਾਰਿਆਂ ਦੇ channel YouTube Gurpreet Family Vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ। ਤੇ ਆਓ ਕਰਨ ਲੱਗੇ ਆ ਅੱਜ ਦਾ ਆਪਾਂ ਬਲੌਗ ਸ਼ੁਰੂ। ਤੇ ਸ਼ਾਮ ਦਾ ਟਾਈਮ ਸੀ ਤੇ ਮੈਂ ਕਰਨ ਲੱਗੀ ਸੀ ਸ਼ਾਮ ਦਾ ਕੰਮ ਕਰਨ, ਤੇ ਸਬਜ਼ੀ ਬਣਾਉਣ ਲੱਗੀ ਸੀ ਮੈਂ। ਤੇ ਇਹ ਕਹਿੰਦੇ ਸਬਜ਼ੀ ਤੋਰੀਆਂ ਦੀ ਨਹੀਂ ਖਾਣੀ ਤੇ ਅਸੀਂ ਖਾਣੇ ਆ ਵੇਸਣ ਦੇ ਗੱਟੇ। ਤੇ ਮੈਂ ਲੱਗੀ ਸੀ ਵੇਸਣ ਦੇ ਗੱਟੇ ਬਣਾਉਣ। ਤੇ ਵੇਸਣ ਛਾਣ ਕੇ ਚੰਗੀ ਤਰ੍ਹਾਂ ਤੇ ਗੁੰਨ ਲਿਆ ਸੀਗਾ ਮੈਂ। ਥੋੜ੍ਹਾ ਜਿਹਾ ਵੇਸਣ ਬਹੁਤ ਆ ਬਸ, ਵੀ ਇਸ ਦੀ ਤਾਂ ਤਰੀ ਹੁੰਦੀ ਹੈ ਵੇਸਣ ਦੀ, ਜ਼ਿਆਦਾ ਵੇਸਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਤੇ ਵੇਸਣ ਨੂੰ ਗੁੰਨ ਲਿਆ ਸੀਗਾ ਮੈਂ, ਕਰੜਾ ਹੀ ਗੁੰਨੇ, ਥੋੜ੍ਹਾ ਜਿਹਾ ਢਿੱਲਾ ਨਾ ਗੁੰਨੇ। ਮੈਥੋਂ ਥੋੜ੍ਹਾ ਜਿਹਾ ਹੋ ਵੀ ਢਿੱਲਾ ਹੀ ਗਿਆ ਸੀ, ਪਰ ਕੋਈ ਨਹੀਂ, ਮੈਂ ਥੋੜ੍ਹਾ ਜਿਹਾ ਵੇਸਣ ਹੋਰ ਰਲਾ ਲਿਆ ਸੀਗਾ। ਇੱਥੇ ਮੈਂ ਪਾ ਰਹੀ ਸੀ ਥੋੜ੍ਹਾ ਜਿਹਾ ਤੇਲ। ਤੇਲ ਵੀ ਪਾ ਸਕਦੇ ਹਾਂ, ਘਿਓ ਵੀ ਪਾ ਸਕਦੇ ਹਾਂ, ਦੋਨੋਂ ਚੀਜ਼ਾਂ ਪਾ ਸਕਦੇ ਹੈਗੇ। ਆਪਾਂ ਤੇਲ ਦਾ ਤੜਕਾ ਵੀ ਲਾਉਣਾ ਹੀ ਹੈ ਵੈਸੇ, ਤੇਲ ਵੀ ਪਾ ਸਕਦੇ ਹਾਂ। ਮੈਂ ਪਾਇਆ ਸੀਗਾ ਤੇਲ ਥੋੜ੍ਹਾ ਜਿਹਾ, ਕਿਉਂ ਤੇਲ ਨਾਲ ਵੇਸਣ ਜਿਹੜਾ ਉਹ ਕੂਲਾ ਹੋ ਜਾਂਦਾ, ਘਿਓ ਨਾਲ ਵੀ। ਮੇਰੇ ਕੋਲ ਘਿਓ ਹੈ ਨਹੀਂ ਸੀ, ਘਿਓ ਫਰਿੱਜ 'ਚ ਪਿਆ ਸੀ, ਇਸ ਕਰਕੇ ਮੇਰੇ ਕੋਲੇ ਤੇਲ ਹੀ ਸੀਗਾ ਤੇ ਮੈਂ ਫਟਾਫਟ ਤੇਲ ਹੀ ਬਸ ਥੋੜ੍ਹਾ ਜਿਹਾ ਲਾ ਲਿਆ। ਤੇ ਇੱਥੇ ਮੈਂ ਵੱਟ ਰਹੀ ਸੀਗੀ ਗੱਟੇ ਵੇਸਣ ਦੇ, ਤੇ ਬਸ ਠੀਕ ਠੀਕ ਜੇ ਵੱਟ ਲਿਆ ਆਪਦੇ ਹਿਸਾਬ ਜੇ ਨਾਲ। ਤੇਲ ਲਾ ਕੇ ਥੋੜ੍ਹੇ ਜਿਹੇ ਕੂਲੇ ਹੋ ਜਾਂਦੇ ਆ, ਫਿਰ ਬੇਸਣ ਹੈ ਜਿਹੜਾ ਉਹ ਹੱਥਾਂ ਨਾਲ ਨਹੀਂ ਚਿਪਦਾ ਗਾ, ਨਹੀਂ ਤਾਂ ਤੇਲ ਲਾਉਣ ਦੀ ਕੋਈ ਜ਼ਰੂਰਤ ਵੀ ਨਹੀਂ ਹੁੰਦੀ ਗੀ। ਤੇ ਵੇਸਣ ਹੈ ਜਿਹੜਾ ਉਹ ਹੱਥਾਂ ਨਾਲ ਚਿਪਦਾ, ਤਾਂ ਕਰਕੇ ਆਪਾਂ ਤੇਲ ਲਾ ਲੈਂਦੇ ਹੈਗੇ, ਤੇ ਨਹੀਂ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਗੀ, ਨਹੀਂ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਗੀ ਤੇਲ ਲਾਉਣ ਦੀ। ਤੇ ਇੱਥੇ ਮੈਂ ਗੱਟੇ ਆ ਜਿਹੜੇ ਉਹ ਵੱਟ ਲਏ ਸੀਗੇ ਵੇਸਣ ਦੇ। ਤੇ ਪਤੀਲੀ ਦੇ ਵਿੱਚ ਮੈਂ ਹੁਣ ਪਾਣੀ ਪਾ ਲਿਆ ਸੀਗਾ, ਤੇ ਪਤੀਲੀ ਦੇ ਵਿੱਚ ਪਾਣੀ ਪਾ ਕੇ, ਤੇ ਕੁੱਕਰ ਦੇ ਵਿੱਚ ਨਹੀਂ ਧਰੇ ਮੈਂ, ਪਤੀਲੀ 'ਚ ਪਾਣੀ ਪਾ ਲਿਆ ਸੀ। ਸਿਲੰਡਰ ਮੈਂ ਦੂਸਰਾ ਵਰਤਿਆ ਖੇਤ ਵਾਲਾ, ਮੈਨੂੰ ਇਹ ਵਧੀਆ ਲੱਗਦਾ, ਇਸ 'ਤੇ ਕੰਮ ਕਰਨਾ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ। ਵੈਸੇ ਤੜਕਾ ਤਾਂ ਦੂਸਰੇ 'ਤੇ ਹੀ ਲਾ ਲਿਆ ਸੀਗਾ ਮੈਂ, ਰੋਟੀ ਵੀ ਉੱਧਰ ਬਣਾ ਲੈਣੀ ਹੁੰਦੀ ਹੈ। ਸਿਲੰਡਰ ਹੈ ਜਿਹੜਾ ਮੈਂ ਇੱਧਰੋਂ ਖਾਲੀ ਕਰ ਲਈ ਸੈਲਫ 'ਤੇ, ਮੈਂ ਦੂਸਰੇ ਪਾਸੇ ਰੱਖਤਾ ਉਹ। ਇਸ 'ਤੇ ਮੈਂ ਚਾਹ ਵਗੈਰਾ ਵੀ ਇਸ 'ਤੇ ਬਣਾ ਲੈਂਦੀ ਹੁੰਦੀ ਹੈਗੀ, ਮੈਨੂੰ ਵਧੀਆ ਲੱਗਦਾ।
ਅਤੇ ਇੱਥੇ ਮੈਂ ਪਾਣੀ ਉਬਲਣਾ ਧਰਤਾ ਸੀਗਾ ਅਤੇ ਹੁਣ ਮੈਂ ਕਰ ਰਹੀ ਸੀਗੀ ਤੜਕੇ ਦੀ ਤਿਆਰੀ। ਟਮਾਟਰ, ਗੰਢੇ ਅਤੇ ਲਸਣ ਵਗੈਰਾ ਰੱਖ ਰਹੀ ਸੀਗੀ। ਗੰਢੇ ਆ ਜਿਹੜੇ ਉਹ ਖਤਮ ਹੋਏ ਪਏ ਸੀਗੇ, ਛੋਟੇ ਛੋਟੇ ਰਹਿ ਗਏ ਸੀ, ਜ਼ਿਆਦਾ ਲਏ ਇਸ ਕਰਕੇ। ਅਤੇ ਵੱਡੇ ਗੰਢੇ ਹੋਣ ਤਾਂ ਦੋ ਤਿੰਨ ਹੀ ਬਸ ਜ਼ਰੂਰਤ ਹੈ। ਅਤੇ ਜਿਹੜੇ ਬੇਸਣ ਦੇ ਗੱਟੇ ਬਣਾਉਣੇ, ਇਹਨਾਂ ਦੀ ਤਰੀ ਹੁੰਦੀ ਹੈਗੀ, ਤਰੀ ਵਧੀਆ ਬਣਦੀ ਹੈ ਇਹਨਾਂ ਦੀ। ਅਤੇ ਇਸ ਕਰਕੇ ਜਿਹੜਾ ਸਮਾਨ ਹੈ ਉਹ ਜ਼ਿਆਦਾ ਪਾ ਰਹੀ ਹਾਂ ਮੈਂ। ਚਾਰ ਪੰਜ ਟਮਾਟਰ ਲੈ ਲਏ ਸੀਗੇ, ਦੋ ਗੰਢੇ ਜਿਹੜੇ ਉਹ ਲਸਣ ਦੇ ਲੈ ਲਏ ਸੀਗੇ, ਛਿੱਲਣੇ ਹੈਗੇ, ਅਤੇ ਦੋ ਹਰੀ ਮਿਰਚ ਲੈ ਲਈ ਸੀ ਅਤੇ ਦਸ ਪੰਦਰਾਂ ਜਿਹੜੇ ਉਹ ਗੰਢੇ ਲੈ ਲਏ ਸੀਗੇ। ਅਤੇ ਮਸਾਲਾ ਮੈਂ ਕਿਹਾ ਜਲਦੀ ਜਲਦੀ ਮਸਾਲਾ ਤਿਆਰ ਕਰ ਲੈਂਦੀ ਹਾਂ ਨਾਲ ਨਾਲ। ਪਾਣੀ ਜਦੋਂ ਉਬਲ ਗਿਆ ਅਤੇ ਉਦੋਂ ਪਾ ਦਿਆਂਗੇ, ਜਿਹੜੇ ਗੱਟੇ ਵੱਟੇ ਹੈਗੇ ਉਹ ਪਾ ਦਿਆਂਗੇ। ਤੇ ਇੱਥੇ ਮੇਰੇ ਨਾਲ ਹੋ ਗਈ ਸੀਗੀ ਕਲੋਲ। ਕਲੋਲ ਦੱਸੋ ਭਲਾ ਮੇਰੇ ਨਾਲ ਕੀ ਹੋਈ, ਬਹੁਤ ਵੱਡੀ ਹੋਈ। ਅਤੇ ਜਿਹੜਾ ਬੇਸਣ ਸੀ ਉਹਦੇ ਵਿੱਚ ਮੈਂ ਨੂਣ ਮਿਰਚਾਂ ਪਾਉਣਾ ਭੁੱਲ ਗਈ ਅਤੇ ਮੈਨੂੰ ਯਾਦ ਆਇਆ ਬਾਅਦ 'ਚ। ਮੈਂ ਫਟਾਫਟ ਵੀਡੀਓ ਬਣਾਉਣ ਦੇ ਚੱਕਰ 'ਚ ਅਤੇ ਬਸ ਬੇਸਣ ਛਾਣਿਆ ਅਤੇ ਗੁੰਨ ਕੇ ਅਤੇ ਗੱਟੇ ਵੱਟ ਤੇ। ਅਤੇ ਇਸ ਮੈਂ ਭੁੱਲ ਗਈ ਨੂਣ ਮਿਰਚ ਪਾਉਣ। ਚਲੋ ਹੁਣ ਤਾਂ ਪੈ ਨਹੀਂ ਸਕਦਾ ਅਤੇ ਮਸਾਲੇ 'ਚ ਥੋੜ੍ਹਾ ਜਿਹਾ ਜ਼ਿਆਦਾ ਤੇਜ਼ ਪਾ ਦਾਂਗੇ ਨੂਣ ਮਿਰਚ। ਹੁਣ ਤਾਂ ਜਿਹੜੀ ਗਲਤੀ ਹੋ ਗਈ ਹੋ ਗਈ। ਹੁਣ ਤਾਂ ਆਪਾਂ ਬੇਸਣ ਸੁੱਕਾ ਤਾਂ ਕਰ ਨਹੀਂ ਸਕਦੇ, ਜਿਹੜਾ ਗੁੰਨ ਕੇ ਗੱਟੇ ਵੀ ਬਣਾ ਤੇ। ਮੇਰੇ ਨਾਲ ਹੋ ਗਿਆ ਧੋਖਾ ਬਹੁਤ ਵੱਡਾ, ਭੁੱਲ ਗਈ ਮੈਂ। ਇੱਥੇ ਬੇਸਣ ਦੇ ਗੱਟੇ ਸੀ ਜਿਹੜੇ ਉਹ ਉਬਲ ਗਏ ਸੀਗੇ। ਉੱਧਰੋਂ ਮੈਂ ਜਿਹੜਾ ਲਸਣ, ਗੰਢਾ, ਪਿਆਜ਼ ਸਾਰਾ ਇਹ ਛਿੱਲ ਲਿਆ ਸੀਗਾ। ਅਤੇ ਹੁਣ ਮੈਂ ਫਰਿੱਜ 'ਚੋਂ ਠੰਡੇ ਪਾਣੀ ਦੀ ਬੋਤਲ ਕੱਢ ਲਈ ਸੀਗੀ। ਠੰਡਾ ਪਾਣੀ ਪਾ ਕੇ ਅਤੇ ਬੇਸਣ ਦੇ ਗੱਟਿਆਂ ਨੂੰ ਕੱਢ ਦਿਆਂਗੇ, ਕਿਉਂ ਜਿਹੜੇ ਟੂਟੀ ਵਾਲਾ ਪਾਣੀ ਹੈਗਾ ਉਹਦੇ ਨਾਲ ਤਾਂ ਫਿਰ ਉਹ ਗਰਮ ਹੀ ਹੁੰਦੇ ਹੈਗਾ ਪਾਣੀ ਟੈਂਕੀ ਦਾ, ਅਤੇ ਠੰਡੇ ਨਹੀਂ ਹੁੰਦੇ ਛੇਤੀ, ਫਿਰ ਉਹ ਕੱਟੇ ਨਹੀਂ ਜਾਂਦੇ, ਗਰਮ ਜ਼ਿਆਦਾ ਹੁੰਦੇ ਹੈ। ਇਸ ਕਰਕੇ ਮੈਂ ਠੰਡਾ ਪਾਣੀ ਪਾ ਲਿਆ ਸੀਗਾ ਵੀ ਠੰਡੇ ਜਲਦੀ ਹੋ ਜਾਣ ਤਾਂ ਕਿ ਕੱਟੇ ਆਸਾਨੀ ਨਾਲ ਜਾਣ। ਬਸ ਠੰਡੇ ਹੋ ਜਾਣਗੇ ਅਤੇ ਫਿਰ ਕੱਟ ਲਾਂਗੇ। ਠੰਡੇ ਕਰਨੇ ਰੱਖਤੇ ਸੀਗੇ ਮੈਂ ਥੋੜ੍ਹਾ ਟਾਈਮ। ਅਤੇ ਹੁਣ ਇੱਧਰ ਮੈਂ ਮਿਕਸੀ ਦੇ ਵਿੱਚ ਮਸਾਲਾ ਪੀਸਦੀ ਹੈਗੀ। ਅਤੇ ਮਸਾਲਾ ਆਪਾਂ ਸਾਰਾ ਇਕੱਠਾ ਹੀ ਪੀਸ ਦਿਆਂਗੇ, ਪਾ ਕੇ ਰੱਖਤਾ ਸੀਗਾ ਮੈਂ। ਅਤੇ ਸਾਰੇ ਟਮਾਟਰ, ਪਿਆਜ਼, ਗੰ ਲਸਣ, ਹਰੀ ਮਿਰਚ ਸਾਰਾ ਇਕੱਠਾ ਹੀ ਮਿਕਸ ਕਰ ਦਾਂਗੇ। ਕਈ ਵਾਰ ਕਈ ਤਾਂ ਤੜਕਾ ਲਾਉਂਦੇ ਜਦੋਂ ਟਮਾਟਰ ਅੱਡ ਪੀਸਦੇ ਆ, ਪਿਆਜ਼ ਅੱਡ, ਅਤੇ ਪਰ ਮੈਂ ਇਕੱਠਾ ਹੀ ਪੀਸ ਦਿੰਦੀ ਹੁੰਦੀ ਹਾਂ ਸਾਰਾ। ਸਬਜ਼ੀ ਬਹੁਤ ਵਧੀਆ ਬਣਦੀ ਹੈ ਤਾਂ ਵੀ। ਇੱਥੇ ਮੈਂ ਸਬਜ਼ੀ ਵਗੈਰਾ ਬਣਾ ਲਈ ਸੀਗੀ।
ਸ਼ਾਮ ਜਿਹੀ ਹੋ ਗਈ ਸੀ ਕਾਫੀ। ਰੋਟੀ ਸਬਜ਼ੀ ਆਪਾਂ ਜਲਦੀ ਕਰ ਲੈਂਦੇ ਹਾਂ, ਕਿਉਂ ਬਲੈਕ ਆਊਟ ਹੋ ਜਾਂਦਾ ਹੈਗਾ ਫਿਰ। ਅਤੇ ਵੈਸੇ ਤਾਂ ਅੰਦਰ ਤਾਂ ਜਗਦੀਆਂ ਹੀ ਰਹਿੰਦੀਆਂ ਲਾਈਟਾਂ, ਤਾਂ ਵੀ ਜਲਦੀ ਬਣਾ ਲੈਂਦੇ। ਇੱਧਰ ਦੇਖੋ ਮੈਕੂ ਕਿਵੇਂ ਪਈ ਸੀਗੀ ਮੰਜੇ 'ਤੇ ਸੁੱਤੀ, ਸਾਰਾ ਦਿਨ ਮੈਕੂ ਸੁੱਤੀ ਰਹਿੰਦੀ ਹੈਗੀ। ਮੈਕੂ ਦੇ ਆਉਣਗੇ ਛੋਟੇ ਛੋਟੇ ਬੱਚੇ ਹੁਣ ਥੋੜ੍ਹੇ ਦਿਨਾਂ ਦੇ ਵਿੱਚ। ਇੱਧਰ ਮੈਂ ਚਸ਼ਮਾ ਰਸੋਈ 'ਚ ਹੀ ਭੁੱਲ ਗਈ ਸੀਗੀ, ਤੜਕਾ ਲਾਉਣ ਵੇਲੇ ਮੈਂ ਲਾਇਆ ਸੀਗਾ, ਕਿਉਂ ਤੜਕੇ ਦੇ ਛਿੱਟੇ ਜਿਹੇ ਵੱਜ ਜਾਂਦੇ ਆ ਕਈ ਵਾਰ। ਅਤੇ ਹੁਣ ਮੈਂ ਜਾ ਰਹੀ ਸੀਗੀ ਉੱਪਰ, ਤੜਕਾ ਲਾਤਾ ਸੀ, ਆਟਾ ਗੁੰਨਤਾ ਸੀਗਾ ਅਤੇ ਮੈਂ ਕਿਹਾ ਥੋੜ੍ਹਾ ਟਾਈਮ ਚਲੋ ਉੱਪਰ ਬੈਠਦੇ ਹਾਂ ਜਾ ਕੇ। ਇਹ ਵੀ ਉੱਪਰ ਹੀ ਸੀਗੇ, ਰਸ਼ਮੀਨ ਅਤੇ ਇਹ ਦੋਨੋਂ। ਸ਼ਾਮ ਦਾ ਟਾਈਮ ਸੀ, ਬੱਦਲਵਾਈ ਜਿਹੀ ਹੋਈ ਪਈ ਸੀਗੀ ਕਾਫੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਇਹ ਬੈਠੇ ਫੋਨ ਦੇਖੀ ਜਾਂਦੇ ਸੀ, ਕਿਉਂ ਦੋ ਤਿੰਨ ਦਿਨਾਂ ਤੋਂ ਬੰਦ ਆ ਸਾਰਾ ਕੁਛ, ਸ਼ਹਿਰ ਬੰਦ ਕਰ ਰੱਖਿਆ ਦੁਕਾਨਾਂ ਦੁਕੂਨਾਂ। ਇੱਧਰ ਰਸ਼ਮੀਨ ਵੀ ਆ ਕੇ ਬੈਠ ਗਿਆ ਸੀ, ਰਸ਼ਮੀਨ ਨੂੰ ਵੀ ਛੁੱਟੀਆਂ ਹੋ ਗਈਆਂ ਸਕੂਲਾਂ 'ਚ। ਪੇਪਰ ਹੋਣੇ ਆ ਜਿਹੜੇ ਉਹ ਔਨਲਾਈਨ ਹੋਣੇ ਹੈਗੇ, ਪੇਪਰ ਸੀਗੇ ਰਸ਼ਮੀਨ ਦੇ ਵੀ, ਸਾਰੇ ਬੱਚਿਆਂ ਦੇ। ਇੱਧਰ ਦੇਖੋ ਮੈਕੂ, ਇੱਧਰ ਆ ਗਿਆ ਸੀਗਾ ਮੀਂਹ। ਦੂਸਰਾ ਦਿਨ ਹੈ ਇੱਥੇ, ਦੁਪਹਿਰ ਦਾ ਟਾਈਮ ਹੈ ਅਤੇ ਕੰਮ ਧੰਦਾ ਸਵੇਰ ਦਾ ਕਰ ਲਿਆ ਸੀ। ਦੁਪਹਿਰ ਦਾ ਟਾਈਮ ਹੈ ਇੱਕ ਡੇਢ ਦਾ ਅਤੇ ਮੀਂਹ ਆ ਗਿਆ ਸੀਗਾ। ਅਤੇ ਪਹਿਲਾਂ ਤਾਂ ਹਨੇਰਾ ਹੋ ਗਿਆ ਸੀ, ਐਂ ਦਿਨੇ ਹੀ ਪੂਰਾ ਹਨੇਰਾ ਹੋ ਗਿਆ ਸੀਗਾ। ਇੱਥੇ ਅਸੀਂ ਥੋੜ੍ਹਾ ਵਲੋਗ ਹੈ ਜਿਹੜਾ ਵਿੱਚ ਵਿੱਚ ਸਟਾਰਟ ਕੀ ਸ਼ੁਰੂ ਕਰਿਆ ਹੈਗਾ, ਬਣਾਇਆ ਹੈਗਾ। ਬਿਜਲੀ ਬਹੁਤ ਲਸ਼ਕੀ ਜਾਂਦੀ ਸੀਗੀ, ਡਿੱਗੀ ਵੀ ਹੈ ਕਈ ਥਾਵਾਂ 'ਤੇ ਬਿਜਲੀ, ਅਤੇ ਇਸ ਕਰਕੇ ਅਸੀਂ ਲਾਈਟਾਂ ਲੂਟਾਂ ਅਤੇ ਵਾਈਫਾਈ ਵੀ ਬੰਦ ਕਰਤਾ ਸੀ ਅਤੇ ਫੋਨ ਵੀ ਅਸੀਂ ਘੱਟ ਹੀ ਵਰਤਿਆ ਹੈਗਾ, ਥੋੜ੍ਹਾ ਬਹੁਤਾ ਵਰਤਿਆ ਹੈਗਾ। ਇੱਧਰ ਮੈਕੂ ਵੀ ਆ ਗਈ ਸੀਗੀ ਅੰਦਰ, ਹਨੇਰਾ ਹੋ ਗਿਆ ਸੀਗਾ। ਹੁਣ ਥੋੜ੍ਹਾ ਜਿਹਾ ਫੇਰ ਚਾਨਣ ਹੋਇਆ ਅਤੇ ਇੰਨਾ ਹਨੇਰਾ ਹੋ ਗਿਆ ਸੀ, ਕਾਲਾ ਹੋ ਗਿਆ ਸੀਗਾ ਬੱਦਲ। ਥੋੜ੍ਹੇ ਥੋੜ੍ਹੇ ਗੜੇ ਵੀ ਆਏ ਸੀਗੇ ਵਿੱਚ ਵਿੱਚ। ਲਾਈਟ ਜਾਂਦੀ ਰਹੀ ਸੀਗੀ, ਇਨਵਰਟਰ ਸੀ ਫਿਰ ਤਾਂ ਕਰਕੇ ਅਸੀਂ ਲਾਈਟਾਂ ਸਾਰੀਆਂ ਬੰਦ ਕਰਤੀਆਂ ਸੀ, ਇੱਕ ਅੱਧੀ ਜਗਾਈ ਸੀ, ਕਿਉਂ ਬਾਹਰ ਹਨੇਰਾ ਜਿਹਾ ਹੋ ਗਿਆ ਸੀਗਾ ਜਦੋਂ ਅੰਦਰ ਕੁਛ ਵੀ ਨਹੀਂ ਦੀਂਦਾ ਗਾ। ਅਤੇ ਬਾਹਰ ਚਾਨਣ ਜਿਹਾ ਹੋਇਆ ਸੀਗਾ ਹੁਣ।
ਭਾਂਡੇ ਹਜੇ ਧੋਣ ਵਾਲੇ ਪਏ ਆ, ਥੋੜ੍ਹੇ ਹੀ ਆ ਭਾਂਡੇ ਤਾਂ। ਤੇ ਮੈਂ ਬਣਾ ਲਈ ਸੀਗੀ ਚਾਹ। ਇਹ ਕਹਿੰਦੇ ਚਾਹ ਬਣਾਓ ਤੇ ਚਾਹ ਮੈਂ ਬਣਾ ਲਈ ਸੀਗੀ। ਇੱਧਰ ਜਿਹੜੀ ਮੈਂ ਸਬਜ਼ੀ ਬਣਾਈ ਸੀ ਗੱਟਿਆਂ ਦੀ ਤੇ ਰਸ਼ਮੀਨ ਨੇ ਖਾਧੀ ਸੀ ਰੋਟੀ, ਤਰੀ ਤਰੀ ਨਾਲ ਖਾ ਲਈ ਤੇ ਉਹ ਬੇਸਣ ਦੇ ਗੱਟੇ ਜਿਹੇ ਜਿਹੜੇ ਉਹ ਛੱਡਤੇ। ਇੱਧਰ ਦੇਖੋ, ਅੱਜ ਮੈਂ ਸਵੇਰੇ ਬਹੁਤ ਕਰੀ ਮਿਹਨਤ, ਸਾਰੀ ਫਰਸ਼ ਧੋਤੀ ਤੇ ਮੀਂਹ ਹਨੇਰੀ ਆ ਗਈ ਤੇ ਸਾਰੀ ਮੇਰੀ ਮਿਹਨਤ ਤੇ ਫੇਰ ਪਾਣੀ ਫੇਰ ਫਿਰ ਗਿਆ। ਇੱਧਰ ਦੇਖੋ ਕਿੰਨਾ ਹਨੇਰਾ ਹੋ ਰਿਹਾ ਹੈਗਾ, ਹਨੇਰਾ ਹੋਇਆ ਪਿਆ ਹੈਗਾ ਤੇ ਬਾਹਰ ਮੀਂਹ ਹੈ ਜਿਹੜਾ ਉਹ ਬਹੁਤ ਆ ਗਿਆ ਸੀਗਾ। ਤੇ ਇਸ ਤੋਂ ਬਾਅਦ ਮੈਂ ਬਲੌਗ ਨਹੀਂ ਬਣਾਇਆ। ਉਦੋਂ ਝਖੇੜਾ ਮੀਂਹ ਜ਼ਿਆਦਾ ਸੀ ਤੇ ਗੜੇ ਵੀ ਆ ਗਏ ਸੀਗੇ ਤੇ ਬਿਜਲੀ ਬਹੁਤ ਤੇਜ਼ ਲਸ਼ਕਦੀ ਸੀਗੀ ਤੇ ਤਾਂ ਕਰਕੇ ਮੈਂ ਬਲੌਗ ਨਹੀਂ ਬਣਾਇਆ ਗਾ। ਲਓ ਜੀ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨਾ ਚਾਹੁੰਦੀ ਹਾਂ। ਤੇ ਲੋਕਾਂ ਦੇ ਹੁਣ ਕਾਲਜੇ ਠੰਡ ਪੈ ਗਈ ਹੋਣੀ ਹੈਗੀ ਸਾਡੇ ਵਿਊ ਬੰਦ ਕਰਾ ਕੇ। ਤੇ ਪਰ ਅਸੀਂ ਕਿਸੇ ਨੂੰ ਕਦੇ ਕੋਈ ਗਲਤ ਮੰਦਾ ਚੰਗਾ ਨਹੀਂ ਬੋਲੇ ਸੀਗੇ ਤੇ ਪਤਾ ਨਹੀਂ ਕਿਉਂ ਲੋਕ ਇੱਦਾਂ ਕਰਦੇ ਹੈਗੇ, ਇੱਕ ਦੂਜੇ ਦੀ ਇੱਧਰ ਉੱਧਰ ਲਾਉਂਦੇ ਭਜਾਉਂਦੇ ਹੈਗੇ ਤੇ ਇੱਦਾਂ ਨਾ।